ਆ ਉਸਨੇ ਬੋਲਿਆ ਕਿ ਚੋਰ ਠੀਕ ਤੇਰੀ ਵੀਡੀਓ ਬਣਾ ਲਾ ਤਾਂ ਹੀ ਕਿਵੇਂ ਆਇਆ ਪਸੰਦ ਕੁਛ ਨਹੀਂ ਆ ਪੁੱਛ ਆ ਹੀ ਲੈਣਾ ਹਾਂ ਮੈਂ ਲੈ ਲਿਆ ਆਹ ਨਾਲ ਆਂਡੀ ਵਾਲਾ ਖਰੀਦਣਾ ਨਾ ਹੋਰ ਮਾਹ ਵੇਖ ਲਾਂ ਕੀ ਕੀ ਖਰੀਦਦੀਆਂ ਜੇ ਮੁੜ ਕੇ ਮੁਕਰ ਨਾ ਜਾਇਓ ਨਾ ਮੈਂ ਆਣਾ ਤੇ ਪਕਾ ਲਿਆ ਪਕਾ ਨਾ ਆਂ ਪ੍ਰੋਪਰਟੀ ਹੈ ਵਾਹ ਨਾਲ ਦੇ ਦੋ ਜਾਨਾਂ ਮਾਤ੍ਰਿਸ਼ੂ ਜੋਕਰ ਜਿਆਰੋ ਚੋਤੇ ਪਾਲੂ ਕੁੱਤੇ ਹਾਥੀ ਆਵੇ ਨਹੀਂ ਹਾਥੀ ਵੀ ਟੰਗੇ ਜੇ ਆ ਜਾਣੇ ਇਹਨਾਂ ਨੂੰ ਪਤਾ ਨਾ ਵੀ ਇਹਨਾਂ ਨੂੰ ਪਤਾ ਆ ਜਾਣੇ ਆ ਉਹਨੂੰ ਕਹੇ ਆ ਜਾਣੇ ਲੈਲਾ ਲੈਲਾ ਪੂਆ ਹਾ ਕਾਕਾ ਕੀਰੇ ਲੀ ਆਵੇ ਮੁਰਗੀ ਚੂਚਾ ਆਵੇ ਚਾਚੀ ਨੇ ਇੱਕ ਢੀ ਸੁਣੀ ਲੱਭੀ ਗੱਡ ਗਿਆ ਲੱਭੀ ਆ ਪੂਆ ਲੈ ਲੈ ਤੇ ਫਾਉਣ ਦੇ ਨਹੀਂ ਦੋ ਲੈ ਲਈ ਆਪਾਂ ਮਿੱਤੀ ਦੀ ਕਰਵਾ ਲਈ ਆ ਤੂੰ ਲੈ ਲਾ ਕਰਵਾ ਲਈ ਵੇਖ ਦੇ ਕੁੜੇ ਆ ਦੋ ਲੈ ਲਾ ਕੇ ਕਿਤੇ ਲਿੰਗਾ ਮੱਢੀ ਆ ਆ ਸੋਣੀ ਚਾਚੀ ਹਾਂ ਨਾ ਚਾਚੀ ਨੇ ਇੱਕ ਦਸਨ ਛਾਂਟੇ ਇਹ ਤਾਂ ਆਪ ਆਪਣੇ ਲਈ ਵੀ ਆ ਫੜਾ ਦੇ ਇੱਕ ਸਾਲੀ ਆ ਲੈ ਡੋਰੀ ਮਾ ਹਾਂ ਤੇ ਇੱਕ ਹੋਰ ਲੈ ਇਹ ਤਾਂ ਭਾਲੂ ਜੇ ਲੈ ਇੱਕ ਹੋਰ ਫੜ ਲੈ ਇੱਕ ਹੋਰ ਲੈ ਆ ਲੈਣੀ ਹਾਵੇ ਭਾਲੂ ਜੱਪਿਆ ਲਾਲ ਦੇ ਦੇ ਭਾਲੂ ਤੁਹਾਡੇ ਕੋਲ ਬੜੇ ਅੱਗੇ ਅੱਛਾ ਆ ਲੈ ਲੈ ਭਾਲੂ ਬੜੇ ਇਹੋ ਜਿਹੇ ਤੁਹਾਡੇ ਕੋਲ ਬਹੁਤ ਯਾਰ ਨਹੀਂ ਨਹੀਂ ਹੋਰ ਕੋਈ ਨਵੀਂ ਵੈਰਾਈਟੀ ਲੈ ਲੈ ਭਾਲੂ ਤਾਂ ਇਹੋ ਜਿਹੇ ਬਹੁਤ ਨੇ ਪੈਗੀਆਂ ਟੁੱਟ ਕੇ कछु आ ले ला कछु कुम्मा हुआ? कछु कुम्मा दो पी दो पी चिंदी ने की लेना भालू लेना ਦੇ ਗੀਓ ਮੋ ਕੋ ਕੋ ਸ਼ਰੀਦ ਲੋ ਖਰੀਦ ਲੋ ਤੀਜਾ ਲਾ ਅੱਛਾ ਬਿੰਦੀਆਂ ਤੁਸੀਂ ਨਹੀਂ ਲੈਣਾ ਕੁਛ ਕੀ ਰਿਮੂਵਰ ਨੇਲ ਪੇਂਟ ਤੁਸੀਂ ਨਹੀਂ ਲੈਣਾ ਚਾਚੀ ਨੇ ਕਿਹਾ ਬਾਲੂ